ਸ਼ਰਮ ਜਿਹੜੀ ਆ, ਮਹਾਰਾਜ ਜੀ ਦੀ ਬਾਣੀ ਦਾ ਆਖਣਾ, ਭਾਵੇਂ ਉਹ ਇਸਤਰੀ ਹੋਵੇ ਗੁਰਮੁਖੋ, ਭਾਵੇਂ ਹੋਵੇ ਉਹ ਪੁਰਸ਼, ਸ਼ਰਮ ਜਿਹੜੀ ਹੈ ਬੰਦੇ ਦੇ ਅੰਦਰ ਅਣਖ ਪੈਦਾ ਕਰਦੀ ਹੈਗੀ ਹੈ। ਤੇ ਜੇਕਰ ਸ਼ਰਮ ਨਾ ਹੋਵੇ, ਬੰਦਾ ਬੇਅਣਖਾ ਹੋ ਜਾਂਦਾ ਹੈਗਾ। ਭਾਵੇਂ ਇਸਤਰੀ ਨੇ ਮਹਾਰਾਜ ਕਹਿੰਦੇ ਬਹੁਤ ਗਹਿਣੇ ਪਹਿਨੇ ਹੋਣ, ਬੜਾ ਹਾਰ ਸ਼ਿੰਗਾਰ ਕੀਤਾ ਹੋਵੇ, ਤੇ ਮਹਾਰਾਜ ਕਹਿੰਦੇ ਜੇ ਬੀਬੀ ਨੇ, ਇਸਤਰੀ ਨੇ ਜੇ ਸ਼ਰਮ ਦਾ ਗਹਿਣਾ ਨਹੀਂ ਨਾ ਪਹਿਨਿਆ ਗਾ, ਫਿਰ ਪਹਿਨੇ ਪਹਿਨਾਏ ਬਾਕੀ ਜਿਹੜੇ ਗਹਿਣੇ ਆ ਸਾਰੇ ਬੇਮਾਇਨੇ ਹੋ ਜਾਂਦੇ, ਉਹ ਕਿਸੇ ਕੰਮ ਦੇ ਨਹੀਂ। ਮਹਾਰਾਜ ਕਹਿੰਦੇ ਜੇ ਤੂੰ ਸ਼ਰਮ ਦਾ ਗਹਿਣਾ ਨਹੀਂ ਪਹਿਨਿਆ ਹੈਗਾ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਆਖਣਾ ਗਾ, ਦੁਨੀਆ ਵਿੱਚ ਸ਼ਰਮ ਦਾ ਘਾਟਾ ਗਾ ਕਿ ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸਈਆਦ, ਸੀਲ ਸੰਜਮ ਸੁੱਚ ਭੰਨੀ ਖਾਣਾ ਖਾਜ ਅਹਾਜ, ਸ਼ਰਮ ਗਿਆ ਕਰ ਆਪਣੇ ਪਤ ਉੱਠ ਚੱਲੀ ਨਾਲ। ਨਾਨਕ ਸੱਚਾ ਏਕ ਹੈ ਔਰ ਨਾ ਸੱਚਾ ਭਾਲ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਖਣਾ ਗਾ, ਬੇਸ਼ਰਮੀ ਜਿਹੜੀ ਆ ਬੰਦੇ ਨੂੰ ਕਠੋਰ ਕਰਦੀ ਆ। ਜੇਕਰ ਇਸਤਰੀ ਦੇ ਅੰਦਰ ਬੇਸ਼ਰਮੀ ਪੈਦਾ ਹੋ ਜੇ, ਉਹ ਬੀਬੀ ਜਿਹੜੀ ਇਸਤਰੀ ਆਪਣੇ ਸਰੀਰ ਦੀ ਨੁਮਾਇਸ਼ ਕਰਦੀ ਹੈਗੀ, ਪ੍ਰਦਰਸ਼ਨੀ ਕਰਦੀ ਹੈਗੀ ਹੈ। ਸੁਹੱਪਣ ਜਿਹੜਾ ਕੋਮਲਤਾ ਦੀ ਨਿਸ਼ਾਨੀ ਹੁੰਦਾ ਹੈਗਾ ਗਾ, ਪਰਮਾਤਮਾ ਦੇ ਵੱਲੋਂ ਰੰਗ ਰੂਪ ਮਿਲਿਆ, ਸਾਂਭ ਕੇ ਰੱਖੋ ਮਹਾਰਾਜ ਕਹਿੰਦੇ। ਕਿਉਂ ਮਹਾਰਾਜ ਕਹਿੰਦੇ, ਇਸਤਰੀ ਜਿਹੜੀ ਆ ਸਰੀਰ ਦਾ ਪ੍ਰਦਰਸ਼ਨ ਕਰਦੀ ਆ ਤੇ ਪੁਰਸ਼ ਜਿਹੜਾ ਗਾ ਸਈਆਦ, ਉਹ ਸ਼ਿਕਾਰੀ ਹੋ ਗਏ ਹੈਗੇ। ਤੇ ਜਿਹੜੀ ਇਸਤਰੀ ਮਹਾਰਾਜ ਕਹਿੰਦੇ ਆਪਣੇ ਅੰਦਰ ਮਾੜੀ ਬਿਰਤੀ ਨਹੀਂ ਆਉਣ ਦਿੰਦੀ, ਮਹਾਰਾਜ ਕਹਿੰਦੇ ਉਹ ਸੁਖੀ ਰਹਿੰਦੀ ਹੈਗੀ।